ਲਗਾਤਾਰ ਤੀਜੇ ਦਿਨ ਡਿੱਗੇ ਸੋਨੇ ਤੇ ਚਾਂਦੀ ਦੇ ਭਾਅ। ਜੀ ਹਾਂ, ਅਮਰੀਕੀ ਫੈਡਰਲ ਰਿਜ਼ਰਵ ਦੇ ਵੱਲੋਂ ਵਿਆਜ ਦਰਾਂ ਦੇ ਵਿੱਚ ਕਟੌਤੀ ਨੂੰ ਮੁਲਤਵੀ ਕਰਨ ਅਤੇ ਡਾਲਰ ਸੂਚਕਾਂਕ ਦੇ ਮਜ਼ਬੂਤ ਹੋਣ ਕਾਰਨ ਅੰਤਰਰਾਸ਼ਟਰੀ ਬਾਜ਼ਾਰਾਂ ਵਿੱਚ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਤੇਜ਼ੀ ਨਾਲ ਗਿਰਾਵਟ ਆਈ ਹੈ। ਨਿਊਯਾਰਕ ਤੋਂ ਮੁੰਬਈ ਤੱਕ ਸੋਨੇ ਦੀਆਂ ਕੀਮਤਾਂ ਅਚਾਨਕ ਡਿੱਗ ਗਈਆਂ। ਸਿਰਫ ਇੱਕ ਘੰਟੇ ਦੇ ਅੰਦਰ ਸੋਨਾ 1900 ਰੁਪਏ ਤੋਂ ਵੱਧ ਡਿੱਗ ਗਿਆ। ਵਿਦੇਸ਼ੀ ਬਾਜ਼ਾਰਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਵੀ ਲਗਭਗ 4 ਡਾਲਰ ਪ੍ਰਤੀ ਔਂਸ ਡਿੱਗ ਗਈਆਂ, ਜਦੋਂ ਕਿ ਚਾਂਦੀ 4000 ਰੁਪਏ ਤੋਂ ਵੱਧ ਡਿੱਗ ਗਈ ਹੈ। ਤਾਂ ਭਾਰਤ ਦੇ ਫਿਊਚਰਸ ਬਾਜ਼ਾਰ MCX ਤੇ ਵੀ ਸੋਨੇ ਦੀਆਂ ਕੀਮਤਾਂ ਡਿੱਗ ਗਈਆਂ ਹਨ ਤੇ ਸਵੇਰ ਦੇ ਕਾਰੋਬਾਰ ਦੇ ਵਿੱਚ ਸੋਨਾ 1719 ਰੁਪਏ ਡਿੱਗ ਕੇ 1,21,208 ਰੁਪਏ ਪ੍ਰਤੀ 10 ਗ੍ਰਾਮ ਤੇ ਆ ਗਿਆ। ਵਪਾਰ ਦੌਰਾਨ ਇਹ ਹੋਰ ਵੀ ਘਟ ਕੇ 1,21,000 ਰੁਪਏ ਹੋ ਗਿਆ। ਇਹ ਲਗਾਤਾਰ ਤੀਜਾ ਦਿਨ ਹੈ ਜਦੋਂ ਸੋਨੇ ਦੀਆਂ ਕੀਮਤਾਂ ਵਿੱਚ ਹੁਣ ਤੱਕ 5700 ਰੁਪਏ ਤੋਂ ਵੱਧ ਦੀ ਗਿਰਾਵਟ ਆਈ ਹੈ। ਜੀ ਹਾਂ, ਸੋਨਾ ਆਪਣੇ ਆਲ ਟਾਈਮ ਹਾਈ ਤੋਂ 11,000 ਰੁਪਏ ਤੋਂ ਵੱਧ ਡਿੱਗ ਚੁੱਕਿਆ ਹੈ। ਦੂਜੇ ਪਾਸੇ ਚਾਂਦੀ ਦੀਆਂ ਕੀਮਤਾਂ ਵਿੱਚ ਵੀ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਹੈ। MCX ਤੇ ਚਾਂਦੀ 3600 ਰੁਪਏ ਤੋਂ ਵੱਧ ਡਿੱਗ ਕੇ 1,51,694 ਰੁਪਏ ਤੇ ਆ ਗਈ ਹੈ, ਜਦੋਂ ਕਿ ਵਪਾਰ ਦੇ ਦੌਰਾਨ ਇਹ 1,51,250 ਰੁਪਏ ਤੇ ਆ ਗਈ ਹੈ। ਚਾਂਦੀ 3 ਦਿਨਾਂ ਦੇ ਵਿੱਚ 11,000 ਰੁਪਏ ਤੋਂ ਵੱਧ ਡਿੱਗ ਗਈ ਹੈ। ਇਸ ਦੀ ਕੀਮਤ ਪਿਛਲੇ ਮਹੀਨੇ ਦੇ ਆਪਣੇ ਆਲ ਟਾਈਮ ਹਾਈ ਤੋਂ 19,000 ਰੁਪਏ ਘਟ ਗਈ ਹੈ। ਵਿਦੇਸ਼ੀ ਬਾਜ਼ਾਰ ਦੇ ਵਿੱਚ ਵੀ ਦਬਾਅ ਸਪਸ਼ਟ ਤੌਰ ਤੇ ਦਿਖਾਈ ਦੇ ਰਿਹਾ ਹੈ ਤੇ ਨਿਊਯਾਰਕ ਦੇ ਕਾਮੈਕਸ ਬਾਜ਼ਾਰ ਵਿੱਚ ਸੋਨੇ ਦੇ ਵਾਧੇ 66 ਰੁਪਏ ਡਿੱਗ ਕੇ 4009 ਰੁਪਏ ਪ੍ਰਤੀ ਔਂਸ ਤੇ ਆ ਗਏ, ਜਦੋਂ ਕਿ ਚਾਂਦੀ ਦੇ ਵਾਧੇ 2.61% ਡਿੱਗ ਗਏ। ਮਾਹਿਰਾਂ ਦਾ ਕਹਿਣਾ ਹੈ ਕਿ ਸੋਨਾ ਇਸ ਵੇਲੇ ਇੱਕ ਮਹੱਤਵਪੂਰਨ ਪੱਧਰ ਤੇ ਵਪਾਰ ਕਰ ਰਿਹਾ ਹੈ ਤੇ ਜੇਕਰ ਕੀਮਤਾਂ 4150 ਡਾਲਰ ਤੋਂ ਉੱਪਰ ਰਹਿੰਦੀਆਂ ਹਨ ਤਾਂ ਉੱਪਰ ਵੱਲ ਰੁਝਾਨ ਵਾਪਸ ਆ ਸਕਦਾ ਹੈ, ਪਰ ਜੇਕਰ ਉਹ 4050 ਡਾਲਰ ਤੋਂ ਹੇਠਾਂ ਰਹਿੰਦੀਆਂ ਹਨ ਤਾਂ ਕੀਮਤਾਂ 3900 ਡਾਲਰ ਤੱਕ ਡਿੱਗਣ ਦਾ ਖਤਰਾ ਹੈ। ਤੇ ਚਾਂਦੀ ਉੱਚ ਅਸਥਿਰਤਾ ਦਾ ਸਾਹਮਣਾ ਕਰ ਰਹੀ ਹੈ ਅਤੇ 54 ਡਾਲਰ ਦੇ ਨੇੜੇ ਪਹੁੰਚ ਤੋਂ ਬਾਅਦ ਭਾਰੀ ਵਿਕਰੀ ਦੇਖੀ ਗਈ ਹੈ। ਬਾਜ਼ਾਰ ਦੇ ਵਿੱਚ ਦੋਹਰੀ ਸਿਖਰ ਤੇ ਹੋਰ ਗਿਰਾਵਟ ਆਉਣ ਦੀ ਵੀ ਉਮੀਦ ਜਤਾਈ ਜਾ ਰਹੀ ਹੈ।